ਤਾਂ ਜ਼ਿਲ੍ਹਾ ਸੰਗਰੂਰ ਦੇ ਦਿੜ੍ਹਬਾ ਦੇ ਪਿੰਡ ਉਭਿਆ ਵਿਖੇ ਦਰਿੰਦਗੀ ਦੀਆਂ ਹੱਦਾਂ ਉਸ ਵੇਲੇ ਪਾਰ ਹੋ ਗਈਆਂ, ਜਦੋਂ ਇੱਕ ਵਿਅਕਤੀ ਨੂੰ ਉਸਦੇ ਘਰ ਦੇ ਵਿੱਚ ਦਾਖਲ ਹੋ ਕੇ ਪਹਿਲਾਂ ਬੁਰੀ ਤਰ੍ਹਾਂ ਦੇ ਨਾਲ ਉਸ ਨਾਲ ਕੁੱਟਮਾਰ ਕੀਤੀ ਗਈ ਅਤੇ ਬਾਅਦ ਦੇ ਵਿੱਚ ਉਸ ਵਿਅਕਤੀ ਨੂੰ ਕਾਰ ਦੇ ਵਿੱਚ ਜ਼ਬਰਦਸਤੀ ਸੁੱਟ ਕੇ ਲੈ ਕੇ ਜਾਇਆ ਗਿਆ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ, ਉਸ ਵਿਅਕਤੀ ਦੇ ਨਾਲ ਸਾਰੀਆਂ ਹੱਦਾਂ ਪਾਰ ਕਰਦਿਆਂ ਉਸ ਨੂੰ ਬੁਰੀ ਤਰ੍ਹਾਂ ਰੋਡਾਂ ਦੇ ਨਾਲ ਕੁੱਟਿਆ ਗਿਆ। ਉਕਤ ਵਿਅਕਤੀ ਨੂੰ ਸਿਵਲ ਹਸਪਤਾਲ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ, ਜਿੱਥੇ ਕਿ ਪੁਲਿਸ ਅਧਿਕਾਰੀ ਜੋ ਜਾਂਚ ਕਰ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਦੋਸ਼ੀ ਹੋਵੇਗਾ ਇਸ ਮਾਮਲੇ ਦੇ ਵਿੱਚ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਤੇ ਜੀ ਮੇਰੇ ਘਰ ਪਹਿਲਾਂ ਤਾਂ ਸਰਪੰਚ ਆਇਆ ਤੇ ਦੂਸਰੇ ਨਾਲ ਉਹਦੇ ਅਮਰੀਕ ਸਿੰਘ ਸੀਗਾ। ਮੌਕਾ ਦੇਖ ਕੇ ਪੁੱਠੇ ਮੁੜ ਮੁੜ ਗਏ। ਉਦੋਂ 10-15 ਮਿੰਟਾਂ ਬਾਅਦ ਗੱਡੀ ਭਰ ਕੇ ਬੰਦਿਆਂ ਦੀ ਆ ਗਈ, ਦੋ ਤਿੰਨ ਮੋਟਰਸਾਈਕਲ ਸੀਗੇ ਤੇ ਆ ਕੇ ਜੀ ਮੈਨੂੰ ਸਾਡੇ ਘਰ ਦੇ ਕੰਧ ਨਾਲ ਮਿੱਟੀ ਲੱਗੀ ਹੋਈ ਤੇ ਉਹ ਪੱਟਣ ਮੰਨ ਗਏ। ਜਦੋਂ ਪੱਟਣ ਮੰਨ ਗਏ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ, ਮੈਂ ਕੰਧ ਉੱਪਰ ਦੀ ਕਿਹਾ ਉਹਨਾਂ ਨੂੰ, ਮੈਂ ਕਿਹਾ ਬਾਈ ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਬੈਠ ਕੇ ਗੱਲ ਕਰ ਲਓ। ਤੇ ਵੇ ਜਦ ਗੱਲ ਨਹੀਂ ਕਰੀ, ਮਗਰੇ ਕੰਧ ਟੱਪ ਕੇ ਮੈਨੂੰ ਜੀ ਅੰਦਰੋਂ, ਮੈਂ ਅੰਦਰ ਬੈੱਡਾਂ ਵਾਲੇ ਕਮਰੇ 'ਚ ਜਾ ਵੜਿਆ। ਉੱਥੇ ਵੜ ਕੇ ਬੈੱਡਾਂ ਵਾਲੇ ਕਮਰੇ 'ਚ ਮੈਨੂੰ ਤਾਂ ਖਿੱਚ ਲਿਆ, ਖਿੱਚ ਕੇ ਮੈਨੂੰ ਕੁੱਟ ਕੱਟ ਕੇ ਮੇਰੇ ਮਾਰੇ, ਘਰੇ ਲਿਜਾ ਕੇ ਕੁੱਟ ਕੱਟ ਕੇ ਮੈਨੂੰ ਗੱਡੀ 'ਚ ਡੇਗ ਲਿਆ। ਤੇ ਨਾਲ ਸੀਗਾ ਉਹ ਆਪਣਾ ਕੀ ਇਹਦਾ ਨਾਮ ਆ, ਗੁਰਪ੍ਰੀਤ। ਗੁਰਪ੍ਰੀਤ ਨੂੰ ਕਹਿੰਦਾ ਜਿਹੜਾ ਕੁਛ ਇਹਦੇ ਕੋਲ ਪਿਆ ਨਾ ਉਹ ਚੱਕ ਲਿਆਓ, ਕਹਿੰਦਾ ਸਾਰਾ ਕੁਛ। ਤੇ ਮੇਰੇ ਕੋਲ 3 ਤੋਲੇ ਸੋਨਾ ਸੀਗਾ ਤੇ ਬਾਕੀ ਲੱਖ ਕੁ, ਲੱਖ ਸਵਾ ਲੱਖ ਰੁਪਈਏ ਵਾਂਗੂ ਪੈਸੇ ਤੇ ਘਰੇ। ਮੈਂ ਗੁੜੀਆ ਦਾ ਦੇਖ ਰਖਈਆ ਕਰ ਰੱਖਿਆ ਸੀਗਾ ਜੀ, ਬਸ ਮੈਂ ਅਰੇਂਜਮੈਂਟ ਕਰਨੀ ਸੀ। ਤੇ ਬਾਕੀ ਮੈਨੂੰ ਫਿਰ ਕਹਿੰਦੇ ਚੱਕ ਲਿਓ ਜਿਹੜਾ ਕੁਛ ਹੈਗਾ। ਤੇ ਚੱਕ ਕੇ ਆ ਕੇ ਜੀ ਮੈਨੂੰ ਗੱਡੀ 'ਚ ਸੁੱਟ ਲਿਆ ਇਹਨਾਂ ਨੇ। ਮੇਰੀਆਂ ਚਾਂਗਾਂ ਰੌਲੀ ਪੈਂਦੀ ਆ, ਮੇਰੇ ਕੋਲ ਵੀਡੀਓ ਹੈਗੀ ਹੈ। ਜਦੋਂ ਮੈਨੂੰ ਕੁੱਟ ਕੱਟ ਕੇ ਲੈ ਗਏ ਘਰੇ ਤੇ ਨਾਲ ਉੱਥੇ ਜਸਵੰਤ ਸੀ ਔਰ ਆਪਣਾ ਕੀ ਇਹਦਾ ਨਾਮ, ਅਮਰੀਕ ਸਿੰਘ, ਅਮਰੀਕ, ਬਾਕੀ ਅਣਪਛਾਤੇ ਬੰਦੇ ਸੀਗੇ। ਤੇ ਇੱਕ ਆਪਣਾ ਗੁਰਪ੍ਰੀਤ, ਇੱਕ ਗੁਰਪ੍ਰੀਤ, ਇੱਕ ਸੀਗਾ ਰਵੀ। ਤੇ ਇਹਨਾਂ ਨੇ ਜੀ ਸਾਰਿਆਂ ਨੇ ਮੈਨੂੰ ਕੁੱਟ ਕੱਟ ਕੇ ਜੀ ਅੰਦਰੋਂ ਮੈਨੂੰ ਗੱਡੀ 'ਚ ਡੇਗ ਲਿਆ। ਫਿਰ ਅਮਰੀਕ ਤੇ ਇੱਕ ਦੋ ਜਿਹੜੇ ਦੋ ਬੰਦੇ ਆਏ ਅਣਪਛਾਤੇ ਜੇ, ਆ ਕੇ ਉਹਨਾਂ ਨੇ ਮੈਨੂੰ ਗੱਡੀ 'ਚ ਡੇਗ ਲਿਆ। ਡੇਗ ਕੇ ਆ ਕੇ ਮੈਨੂੰ, ਡੇਗ ਕੇ ਗੱਡੀ 'ਚ ਆ ਕੇ ਮੈਨੂੰ ਰਸਤੇ 'ਚ ਕੁੱਟਦੇ ਲਗਾਏ ਨੇ ਮੈਨੂੰ। ਫਿਰ ਕੌਰੀਆਂ ਦੇ ਅੱਧ 'ਚ ਲਿਜਾ ਕੇ ਉੱਥੇ ਗੱਡੀ ਰੋਕ ਕੇ ਮੇਰੇ ਉੱਥੇ ਰਾੜ ਰੂੜ ਮਾਰੇ ਨੇ ਇਹਨਾਂ ਨੇ। ਰਾੜ ਮਾਰੇ ਘਰੇ ਆ ਕੇ ਫਿਰ।
ਮਾਰੇ, ਕੀ ਗੱਲਬਾਤ?
ਬਾਤ ਬਸ ਆਹੀ ਲੜਾਈ ਸੀਗੀ ਉਹ ਆਪਣੀ ਉਸ ਪਿੱਛੇ, ਬੀਹੀ ਪਿੱਛੇ ਜੀ। ਬੀਹੀ ਦਾ ਸਾਡਾ ਕੇਸ ਚੱਲਦਾ ਹੈਗਾ। ਜੋ ਵੀ ਸਾਡਾ ਫੈਸਲਾ ਹੋਊ ਸਾਨੂੰ ਮਨਜ਼ੂਰ ਹੋਊਗਾ, ਜੋ ਜੱਜ ਸਾਹਿਬ ਕਰਨਗੇ। ਤੇ ਬਾਕੀ ਉਹ ਕਹਿੰਦਾ ਹਾਂ ਹਾਂ ਸਾਡੀ ਹੈ। ਮੈਂ ਕਿਹਾ ਅਸੀਂ ਦੋ ਤਿੰਨ ਥਾਵਾਂ ਅਸੀਂ ਜਿੱਤੇ ਵੀ ਹੋਏ ਹਾਂ ਤੇ ਅਦਾਲਤ ਦੇ ਵਿੱਚੋਂ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਸਾਡੇ ਘਰੋਂ ਨਾਲ ਤਾਂ ਫਿਰੌਤੀ ਮੰਗੀ ਇਹਨਾਂ ਨੇ, ਵੀ ਕਹਿੰਦਾ ਵਿਆਹ ਤੋਂ ਪਹਿਲਾਂ ਪਹਿਲਾਂ ਕਹਿੰਦਾ ਮੈਨੂੰ 20 ਲੱਖ ਰੁਪਈਆ ਦੇ ਕੇ ਜਾਓ। ਕਹਿੰਦਾ ਨਹੀਂ ਤੁਹਾਨੂੰ ਜਦੋਂ ਵੀ ਪੇਸ਼ੀ ਤੇ ਆਉਂਗੇ ਤੁਹਾਨੂੰ ਕਹਿੰਦਾ ਇਹੀ ਹੀਲਾ ਹੋਇਆ ਕਰੂ ਤੁਹਾਡੇ ਨਾਲ।
ਉਹਨਾਂ ਹਥਿਆਰ ਵੀ ਦਿੱਤੇ?
ਹਥਿਆਰ ਪਿਸਤੌਲ ਸੀਗਾ ਜੀ ਉਹਨਾਂ ਕੋਲ। ਹਾਂ ਜੀ।
ਸਰ, ਪਿੰਡ ਉਭਿਆ ਦੇ ਵਿੱਚ ਇੱਕ ਲੜਾਈ ਦਾ ਮਾਮਲਾ ਸਾਹਮਣੇ ਆਇਆ। ਕੀ ਮਸਲਾ?
ਸਰ, ਇਹਨਾਂ ਦੀ ਪਤਾ ਲੱਗਿਆ, ਅੱਜ ਬਿਆਨ ਲਿਖਣ ਆਏ ਸੀਗੇ। ਹੁਣ ਬਿਆਨ ਲਿਖ ਕੇ ਜੈਸੀ ਗੱਲ ਸਾਹਮਣੇ ਸੂਰਤ ਆਵੇਗੀ, ਸਾਡੇ ਸਾਹਮਣੇ ਹੋਏਗੀ ਪੜਤਾਲ ਤੋਂ, ਉਹੋ ਜਿਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਤੇ ਅਫਸਰ ਵਾਲਾਂ ਨੂੰ ਜਾਣੂ ਕੀਤਾ ਜਾਵੇਗਾ।
ਸਰ, ਜਿਹੜੀ ਦੇਖਿਆ ਕਿ ਪਿਸਟਲ ਦਾ ਇਲਜ਼ਾਮ ਲਾ ਰਹੀ ਹੈ।
ਹਾਂ, ਲਾ ਰਹੇ ਨੇ, ਤਾਂ ਹੁਣ ਪੜਤਾਲ ਤੋਂ ਪਤਾ ਲੱਗੇਗਾ ਨਾ ਜਾ ਕੇ। ਪੜਤਾਲ ਕਰਕੇ ਸਾਰੀ ਜੋ ਕਾਰਵਾਈ ਹੋਊਗੀ, ਕਾਰਵਾਈ ਹੋਊਗੀ ਅਮਲ ਵਿੱਚ।
ਮੇਰਾ ਨਾਮ ਮਨਪ੍ਰੀਤ ਸ਼ਰਮਾ ਜੀ।
ਮਨਪ੍ਰੀਤ, ਕਿਹੜਾ ਪਿੰਡ ਆ?
ਮੇਰਾ ਪਿੰਡ ਉਭਿਆ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੈ ਸਰ, ਮੈਂ ਜਦੋਂ ਇਹ ਗੱਲਬਾਤ ਵਾਪਰੀ ਹੈ ਜੀ, ਉਸ ਟਾਈਮ ਮੈਂ ਦਿੜਬੇ ਸੀਗਾ ਜੀ ਤੇ ਮੈਂ ਆਪਣਾ ਸਮਾਨ ਸਮੂਨ ਲੈਣ ਗਿਆ ਹੋਇਆ ਸੀ। ਮੈਨੂੰ ਮੇਰੇ ਡੈਡੀ ਦਾ ਫੋਨ ਆਇਆ ਤੇ ਮੇਰੇ ਚਾਚਾ ਜੀ ਨੇ ਜੀ ਬਲਵੀਰ ਰਾਮ, ਠੀਕ ਹੈ ਜੀ, ਤੇ ਉਹਨਾਂ ਨੂੰ ਕੁੱਟਮਾਰ ਕੀਤੀ ਅਮਰੀਕ ਸਿੰਘ, ਜਸਵੰਤ ਰਾਏ, ਗੁਰਪ੍ਰੀਤ ਸ਼ਰਮਾ ਤੇ ਜਸਵੰਤ ਰਾਏ ਦਾ ਮੁੰਡਾ ਰਵੀ ਸ਼ਰਮਾ ਜੀ, ਤੇ ਉਹਨਾਂ ਨਾਲ ਪੰਜ ਸੱਤ ਬੰਦੇ ਅਣਪਛਾਤੇ ਸੀਗੇ। ਕਰੀਟਾ ਗੱਡੀ 'ਚ ਆਏ ਜੀ, ਤਿੰਨ ਮੋਟਰਸਾਈਕਲ ਸੀਗੇ। ਉਹਨਾਂ ਨੇ ਕੁੱਟਿਆ ਜੀ, ਸਾਡੇ ਘਰ ਦੇ ਮੂਹਰੇ ਕੁੱਟਿਆ, ਵੀਡੀਓ ਬਣੀ ਹੋਈ ਹੈ। ਤੇ ਲਿਜਾ ਗੱਡੀ 'ਚ ਸਿੱਟਦਿਆਂ ਦੀ ਵੀ ਆਈ ਹੈ, ਚੱਕ ਕੇ ਕੁੱਟ-ਕੁੱਟ ਕੇ ਉਹਨਾਂ ਨੇ ਗੱਡੀ 'ਚ ਪਾਇਆ। ਫਿਰ ਉਹ ਕਹਿੰਦੇ ਕੌਰੀ ਲੈ ਕੇ ਗਏ ਨੇ। ਉਦੋਂ ਬਾਅਦ ਦੇ ਵਿੱਚ ਉਹ ਆਪਣੀ ਗੱਡੀ ਦੇ ਵਿੱਚ ਹੀ ਆਪਦੇ ਘਰੇ ਲੈ ਕੇ ਗਏ ਜੀ। ਕੁੱਟ-ਕੁੱਟ ਕੇ ਉਹਨਾਂ ਨੇ ਬੁਰਾ ਹਾਲ ਕਰਤਾ ਜੀ, ਲੱਤਾਂ ਬਾਹਾਂ ਤੋੜੀਆਂ ਪਈਆਂ ਉਹਨਾਂ ਦੀਆਂ। ਤੇ ਨਾਲ ਦੀ ਨਾਲ ਦੋ ਪੁਲਿਸ ਮੁਲਾਜ਼ਮ ਅਸੀਂ ਚੌਂਕੀ ਦੇ ਵਿੱਚ ਰਪਟ ਲਿਖਾ ਕੇ ਆਏ ਹਾਂ। ਪੁਲਿਸ ਮੁਲਾਜ਼ਮ ਨੇ ਸਾਡੇ ਨਾਲ ਮਦਦ ਕੀਤੀ ਹੈ, ਉਹਨਾਂ ਨੇ ਸਾਡਾ ਬੰਦਾ ਉੱਥੋਂ ਕਢਵਾਇਆ ਜੀ। ਸਾਡੇ ਕੋਲ ਇਹ ਚੀਜ਼ ਦੀ ਵੀਡੀਓ ਵੀ ਹੈਗੀ ਹੈ ਜੀ। ਤੇ ਉਹਨਾਂ ਕੋਲੇ ਅਸਲਾ ਜੀ 2 ਨੰਬਰ ਦਾ ਜੀ, ਤੇ ਉਹ ਬਲੈਕ ਦਾ ਕੰਮ ਕਰਦਾ ਜੀ। ਬਸ ਸਾਰਾ ਕੁਛ।
ਕੀ ਨਾਲ ਲੈ ਕੇ ਗਏ?
ਬਸ ਸਰ, ਧੱਕੇਸ਼ਾਹੀ ਹੈ ਜੀ, ਗਰੀਬ ਬੰਦਾ ਹੈ ਜੀ ਉਹ, ਬਿਨਾਂ ਗੱਲ ਤੋਂ ਨਜਾਇਜ਼ ਦਾ ਧੱਕਾ ਕਰ ਰਹੇ ਨੇ ਜੀ। ਗਲੀ 'ਚ ਕਬਜ਼ਾ ਕਰੀ ਬੈਠੇ ਨੇ ਜੀ, ਸਾਡੀ ਸਾਂਝੀ ਗਲੀ ਹੈ ਜੀ ਉਹ। ਅਸੀਂ ਉਹ ਵੀ ਕੇਸ ਜਿੱਤੇ ਹੋਏ ਹਾਂ।
ਫਰੌਤੀ ਦੀ ਗੱਲ ਵੀ
ਫਰੌਤੀ ਦੀ ਵੀ ਗੱਲ ਹੋਈ ਆ ਸਰ। ਉਹਨਾਂ ਨੇ ਜਦੋਂ ਅੰਦਰ ਗੱਡੀ ਦੇ ਵਿੱਚ ਕਿਡਨੈਪ ਕੀਤਾ, ਉਹ ਤੋਂ 20 ਲੱਖ ਰੁਪਈਆ ਮੰਗਿਆ ਜੀ। ਤੇ ਸਾਡੇ ਘਰੇ ਲੱਖ ਰੁਪਈਆ ਵਾਂਗੂ ਕੈਸ਼ ਪਿਆ ਸੀਗਾ ਜੀ। ਮੇਰੇ ਚਾਚਾ ਜੀ ਦੇ ਘਰੇ 3 ਤੋਲੇ ਸੋਨਾ ਪਿਆ ਸੀਗਾ ਜੀ, ਜਿਹੜਾ ਉਹ ਸਾਰੇ ਬੰਦੇ ਚੱਕ ਕੇ ਲੈ ਕੇ ਗਏ ਨੇ। ਸਾਡਾ ਘਰ ਦੇਖ ਸਕਦੇ ਹੋ ਜੀ, ਤੁਹਾਨੂੰ ਵੀਡੀਓ ਭੇਜ ਦਾਂਗੇ। ਸਾਰਾ ਕੁਝ ਉਦਲਾ ਫੁਦਲਾ ਉਵੇਂ ਹੀ ਹੋਇਆ ਪਿਆ ਜੀ।
ਹੁਣ ਕੀ ਮੰਗ ਕਰਦੇ ਹੋ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਜੋ ਕੁਝ ਸਾਡੇ ਘਰੋਂ ਹੋਇਆ ਜੀ, ਸਾਰਾ ਕੁਝ ਸਾਨੂੰ ਮਿਲਣਾ ਚਾਹੀਦਾ ਜੀ। ਕੁੱਟਮਾਰ ਹੋਈ ਆ, ਉਹਦੀ ਸਾਨੂੰ ਉਹ ਇਨਸਾਫ ਮਿਲਣਾ ਚਾਹੀਦਾ ਜੀ। ਤੇ ਜਿਹੜੇ ਸਾਡੇ ਪੈਸੇ ਲੈ ਕੇ ਗਏ ਨੇ, ਉਹ ਸਾਡੇ ਹੋਣੇ ਚਾਹੀਦੇ। ਸਾਡਾ 3 ਤੋਲੇ ਸੋਨਾ ਜੀ, ਰੁਪਈਆ ਰੁਪਈਆ ਕਰਕੇ ਅਸੀਂ ਜੋੜਿਆ ਜੀ।
ਡਾਕਟਰ ਸਾਹਿਬ, क्या नाम है?
1 2 3। मेरा नाम हिताश शमीर है।
डॉक्टर साहब, एक तो लड़ाई का मामला आपके पास है क्या?
हाँ जी, एक बलबीर राम का पेशेंट, बलबीर राम नाम का पेशेंट आया था, सन ऑफ गुरचंद। ये सुनाम से रेफर होकर आया था और आज आया था 1/10/2025 को दोपहर में 1:02 पर आया था। अभी इसकी जो आगे जितनी सट्टे वट्टे जो भी लगी हुई है, इसका एक बार इन्वेस्टिगेशन होगा तब पता पड़ेगा।